ਆਏ ਕਿਵੇਂ ਬਚ ਗਈ, ਆਏ ਕਿਵੇਂ ਬਚ ਗਈ ਮਰ ਕੇ? ਜਿਉਂਦੀ ਹੋ ਗਈ, ਕਿਵੇਂ ਜਿਉਂਦੀ ਹੋ ਗਈ? ਹਾਏ ਮੈਂ ਬੋਲਿਆ।
ਕੀ ਆ ਨੀ?
ਮੂੰਹ ਨਾ ਮਲੀ ਵਾਲੀ ਵੇ, ਮਰ ਕੇ ਕਿਵੇਂ ਜਿਉਂਦੀ ਹੋ ਗਈ ਸੀ ਵੇ?
ਨੀ ਬੋਲ ਗਈ, ਉਹ ਤਾਂ ਬੜੀ ਤਗੜੀ ਸਟੋਰੀ ਆ, ਮੈਂ ਤੈਨੂੰ ਦੱਸਦਾ ਹਾਂ।
ਕਿਵੇਂ ਸੀ ਵੇ? ਮੈਨੂੰ ਦੱਸ ਤਾਂ ਸਹੀ ਕਿਵੇਂ ਸੀ?
ਗੱਲ ਐਂ ਸੀ ਨੀ, ਉਹਨੂੰ ਮਰੀ ਪਈ ਨੂੰ ਚਾਰ ਜਣੇ ਅਰਥੀ ਤੇ ਪਾ ਕੇ ਚੱਕੀ ਲਈ ਜਾਂਦੇ ਸੀ।
ਫੇਰ ਵੇ ਕੀ ਹੋ ਗਿਆ ਸੀ?
ਫੇਰ ਕੀ ਨੀ, ਉਹਨਾਂ ਦਾ ਧਿਆਨ ਹੋ ਗਿਆ ਹੋਰ ਪਾਸੇ ਤੇ ਅਰਥੀ ਖੰਭੇ 'ਚ ਵੱਜੀ।
ਫੇਰ ਵੇ ਖੰਭੇ 'ਚ ਵੱਜੀ?
ਖੰਭੇ 'ਚ ਵੱਜੀ ਅਰਥੀ ਤੇ ਅਮਲੀ ਦੀ ਭੂ ਡਿੱਗ ਪਈ ਥੱਲੇ ਤੇ ਜਿਉਂਦੀ ਹੋ ਗਈ।
ਉਹ ਗੱਲ ਨੂੰ ਕਿੰਨੇ ਸਾਲ ਹੋ ਗਏ ਵੇ ਜਦੋਂ ਜਿਉਂਦੀ ਹੋਈ ਸੀ ਉਹ?
ਨੀ ਉਹ ਪੂਰੇ ਪੰਜ ਸਾਲਾਂ ਬਾਅਦ ਮਰੀ ਆ, ਪੰਜ ਸਾਲ ਜਿਉਂਦੀ ਰਹੀ ਆ, ਉਦੋਂ ਬਾਅਦ ਉਹ।
ਕੱਲ ਉਹੀ ਮੁੱਕੀ ਸੀ ਵੇ ਜਦੋਂ ਦਾਗ ਤੇ ਗਿਆ ਸੀ ਫਿਰ?
ਮੈਂ ਤੈਨੂੰ ਦੱਸੀ ਤਾਂ ਇੰਨਾ, ਉਹੀ ਮੁੱਕੀ ਆ ਪੰਜ ਸਾਲਾਂ ਬਾਅਦ।
ਕੱਲ ਵੀ ਉਹਨੂੰ ਖੰਭੇ ਖੰਭੇ 'ਚ ਮਾਰਦੇ ਪੰਜ ਸਾਲ ਹੋਰ ਜਿਉਂਦੀ ਰਹਿ ਜਾਂਦੀ।
ਖੰਭੇ 'ਚ ਕਿਵੇਂ ਮਾਰਦੇ ਨੀ, ਅਮਲੀ ਨੇ ਤਾਂ ਮਸਾਂ ਹੱਥ ਬੰਨ ਬੰਨ ਕੇ ਖੰਭੇ ਕੋਲ ਦੀ ਲੰਘਾਈ।
ਕਿਉਂ ਵੇ, ਉਹਨੇ ਕਾਹਤੋਂ ਹੱਥ ਬੰਨੇ? ਉਹ ਰਾਜੀ ਨਹੀਂ ਸੀ ਉਹਦੇ ਜਿਉਂਦੀ ਹੋਣ ਤੇ ਵੇ?
ਉਹ ਨਹੀਂ ਰਾਜੀ ਸੀ, ਉਹਦਾ ਤਾਂ ਆਹ ਗੱਲ ਕਹਿੰਦੇ ਤਾਂ ਦਮ ਪੱਟਿਆ ਗਿਆ ਕਮਲ ਗਏ।
ਕੀ ਗੱਲ ਵੇ?
ਨਹੀਂ ਸਾਰੇ ਤਾਂ ਕਰਦੇ ਜਾਣ ਪਿੱਛੇ ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ।
ਫੇਰ ਵੀ ਆਈ ਤਾਂ ਕਹਿੰਦੇ ਹੁੰਦੇ ਆ।
ਉਹ ਕਾਹਨੂੰ ਓਏ, ਉਹ ਤਾਂ ਕੁਛ ਹੋਰ ਹੀ ਕਹਿੰਦਾ ਸੀ।
ਉਹ ਕੀ ਕਹਿੰਦਾ ਸੀ ਵੇ?
ਓਹੋ, ਖੰਭੇ ਤੋਂ ਬਚਾ ਕੇ, ਖੰਭੇ ਤੋਂ ਬਚਾ ਕੇ, ਖੰਭੇ ਤੋਂ ਬਚਾ ਕੇ।
ਹਾਏ ਵੇ, ਆਏ ਕਹਿੰਦਾ ਸੀ ਭੁੰਨੜਿਆ। ਆ ਮੁੰਡੇ ਦੇ ਕੀ ਹੋ ਗਿਆ ਲੱਤ ਤੇ? ਲੰਗੜਾ ਲੰਗੜਾ ਤੁਰਿਆ ਦਾ। ਚਲ ਆਉਣ ਦੇ, ਪੁੱਛਦੀ ਐ ਇਹਨੂੰ।
प्रभु हे प्रभु, हे हरि राम कृष्ण जगन्नाथ प्रेमानंद, ये क्या हुआ?
ਆ ਕੀ ਹੋ ਗਿਆ ਵੇ ਮਨਿੰਦਰ?
ਇਹ ਤਾਂ ਆਂਟੀ ਕਿਸੇ ਨੇ ਡਲਾ ਮਾਰਿਆ।
ਤੇਰੇ ਕਾਹਤੋਂ ਮਾਰਿਆ ਕਿਸੇ ਨੇ ਡਲਾ?
ਅਸੀਂ ਆਂਟੀ ਬੈਠੇ ਸੀ ਕਿਸੇ ਦੇ ਬਾਰ 'ਚ।
ਤੇ ਫੇਰ?
ਮੇਰੇ ਦੋਸਤ ਕਹਿੰਦੇ ਆਂਟੀ ਕੁੱਤੇ ਦੀ ਆਵਾਜ਼ ਕੱਢ।
ਤੇ ਤੂੰ ਕਿਵੇਂ ਕੁੱਤੇ ਦੀ ਆਵਾਜ਼ ਕੱਢੀ? ਮੈਨੂੰ ਵੀ ਕੱਢ ਕੇ ਦਿਖਾ ਦੇ। ਹਾਏ ਵੇ, ਤੂੰ ਤਾਂ ਜਮੀ ਕੁੱਤੇ ਦਾ ਭੁਲੇਖਾ ਪਾਉਣਾ ਵੇ।
ਇਸੇ ਨੇ ਤਾਂ ਆਂਟੀ ਮੇਰਾ ਡਲਾ ਮਰਵਾਇਆ।
ਬਸ ਹੁਣ ਨਾ ਕੱਢ ਲਈ ਕਿਤੇ, ਦੂਜੀ ਵੀ ਤੜਵਾ ਲੇਗਾ ਕਿਸੇ ਤੋਂ। ਹੁਣ ਗੁੱਸੇ ਹੋਇਆ ਰਹੇਗਾ। ਤੈਨੂੰ ਆਖੀ ਜਾਂਦੀ ਮੈਂ ਕਿੰਨੀ ਵਾਰ ਸਮਝਾਤਾ, ਤੂੰ ਹਾਈ ਨਹੀਂ, ਹਾਈ ਨਹੀਂ ਸੀ, ਹਾਈ ਨਹੀਂ ਸੀ। ਹੁਣ ਮੈਂ ਤੈਨੂੰ ਕਿੱਥੋਂ ਲਿਆਵਾਂ? ਕਿੱਥੇ ਲਹੂ ਪੀਤਾ, ਗੰਦੀਆਂ ਲਾਦਾਂ ਨੇ ਇਹਨਾਂ ਨੇ। ਚੁੱਪ ਕਰ, ਚੁੱਪ ਕਰ।
ਨਹੀਂ ਆਹ ਕਦੋਂ ਰੋਈ ਜਾਂਦਾ, ਇਹਨੂੰ ਕੀ ਹੋ ਗਿਆ? ਕੀ ਗੱਲ ਹੋ ਗਈ?
ਪੁੱਛਣਾ ਵੇ, ਜਵਾਕ ਦਾ ਜਵਾਕ ਹੀ ਹੁੰਦਾਗਾ।
ਨਾ ਕੀ ਹੋ ਗਿਆ, ਕੀ ਗੱਲ ਹੋ ਗਈ?
ਕੀ ਹੋਣਾ ਸੀ, ਮੈਂ ਲਾ ਲਈ ਦੁਪਹਿਰੇ ਆਪਣੇ ਵਿਆਹ ਦੀ ਮੂਵੀ।
ਤੇ ਫੇਰ ਕੀ ਹੋ ਗਿਆ ਫਿਰ? ਇਹ ਰੋਣ ਵਾਲੀ ਕੀ ਗੱਲ, ਫੇਰ ਕੀ ਹੋ ਗਿਆ ਲਾਲੀ ਤਾਂ?
ਸਾਰਾ ਦਿਨ ਮੇਰੇ ਨਾਲ ਮੂਵੀ ਦੇਖੀ ਗਿਆ ਵਿਆਹ ਦੀ, ਮੁੜ ਕੇ ਹਿੰਗਣ ਲੱਗ ਗਿਆ।
ਕਿਉਂ, ਕੀ ਗੱਲ, ਕਾਹਤੋਂ ਹਿੰਗਣ ਲੱਗ ਗਿਆ?
ਕਹਿੰਦਾ ਮੂਵੀ 'ਚ ਪਾਪਾ ਵੀ ਆ, ਬੀਬੀ ਵੀ ਆ, ਕਹਿੰਦਾ ਤੁਸੀਂ ਤਾਂ ਮੇਰੀ ਮੂਵੀ ਨਹੀਂ ਬਣਵਾਈ।
ਓਹੋ, ਜਵਾਕ ਦਾ ਜਵਾਕ ਹੀ ਹੁੰਦਾ ਹਨਾ, ਕਿਵੇਂ ਸਮਝਾਗੇ ਇਹਨਾਂ ਨੂੰ।
ਮੈਂ ਬੋਲਿਆ।
ਨਹੀਂ, ਬੈਠੀ ਬੈਠੀ ਤੇ ਹੁਣ ਤੇਰੇ ਕੀ ਲੜ ਗਿਆ?
ਮੇਰੇ ਕੀ ਲੜਨਾ ਸੀ ਭੁੰਨੜਿਆ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ।
ਤੂੰ ਹੀ ਨਹੀਂ ਲੋਟ ਆਉਂਦੀ, ਕੀ ਕਹਿੰਦੀ ਸੀ?
ਤੂੰ ਤਾਂ ਐ ਕਰਦਾ ਜਿਵੇਂ ਤੈਨੂੰ ਕੋਈ ਪਤਾ ਹੀ ਨਹੀਂ ਹੁੰਦਾ। ਜਿਹੜਾ ਕੱਚਾ ਕਮਰਾ ਆਪਣਾ ਮੀਂਹ ਨਾਲ ਡਿੱਗਿਆ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੇ ਆਪਾਂ ਉਹ ਪਾਵਾਂਗੇ ਕਿਵੇਂ, ਪੈਸਾ ਨਹੀਂ ਧੇਲਾ ਨਹੀਂ।
ਕਿਉਂ ਫਿਕਰ ਕਰਦੀਆਂ ਬੁੱਲ ਗਏ, ਉਹੀ ਪਹਿਲਾਂ ਵਾਲਾ ਕੰਮ ਫੇਰ ਕਰ ਦਿਆਂਗੇ ਆਪਾਂ, ਹੈਗਾ ਹੱਲ।
ਕਿਹੜਾ ਵੇ?
ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਗਾਉਣ, ਨੀ ਚਾਰ ਆਪਣੇ ਪਹਿਲਾਂ ਚੱਲਦੇ, ਚੱਕ ਲਾ ਪੰਜਵਾਂ ਲਾਉਣ।
ਨਾ ਵੇ ਭਰਾਵਾ, ਮੈਂ ਨਹੀਂ ਚੱਕਦੀ ਹੁਣ ਪੰਜਵਾਂ ਪੁੰਜਵਾਂ ਲਾਉਣ ਨਾਲੇ।
ਨਾ ਕੀ ਗੱਲ ਹੋ ਗਈ, ਪੈਸੇ ਕਿੱਥੋਂ ਲਿਆਵਾਂਗੇ? ਉਹ ਤਾਂ ਫਿਰ ਹੁਣ ਚੱਕਣਾ ਹੀ ਪਊਗਾ।
ਨਾ ਨਾ ਭਰਾਵਾ, ਮੈਂ ਨਹੀਂ ਚੱਕਦੀ, ਮੈਂ ਤੈਨੂੰ ਦੱਸਾਂ, ਨਾ ਮੈਂ ਨਹੀਂ ਚੱਕਦੀ।
ਨਾ ਕਿਉਂ ਨਹੀਂ ਚੱਕਦੀ, ਦੱਸ ਵੀ ਦੇ, ਕੋਈ ਗੱਲ ਵੀ ਹੋਣੀ ਆ।
ਵਾਰੀ ਵਾਰ ਸੀ ਮੈਂ ਖਟਣ ਗਈ ਸੀ, ਖੱਟ ਕੇ ਲਿਆਂਦਾ ਗ੍ਰਾਈਂਡਰ। ਭੁੰਨੜਿਆ ਜਦੋਂ ਕਿਸ਼ਤ ਅੜਦੀ ਧਰਾ ਦਾ ਨਾ ਗਹਿਣੇ ਧੰਨ ਵਾਸਤੇ ਮੇਰੇ ਸਿਰ ਤੇ ਸਿਲੰਡਰ। ਉਹ ਤੈਨੂੰ ਵੀ ਨਹੀਂ ਧਰਨ ਦਿੰਦਾ, ਮੇਰੇ ਸਿਰ ਤੇ ਖੁੱਬਦਾ ਜਾਂਦਾ।
ਉਹ ਨਾ ਚੱਕ ਮੇਰੇ ਸਾਲ ਦੇ, ਇੰਨੂ ਪਿੱਛੇ ਲਾਉਣ ਨੂੰ ਜਵਾਬ ਦੇਈ ਜਾਨੀ ਆ। ਬੈਠੀ ਰਹਿ ਕੱਚੇ 'ਚ ਹੀ, ਮੈਨੂੰ ਕੀ ਆ, ਆਪੇ ਡਿੱਗ ਪੂ ਛੱਤ ਉੱਤੇ ਤੇਰੇ।